ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਸਾਡੇ ਕੋਲ ਆ ਗਏ ਜੇ ਫਿਰ ਤੋਂ ਇੱਕ ਵਾਰੀ ਪ੍ਰਿੰਟ ਸੂਟ ਜਿਹੜੇ ਆਉਣਗੇ ਆਲ ਓਵਰ, ਕੱਟ ਹੋਊਗੀ 5 ਮੀਟਰ ਤੇ ਸੂਟ ਬਹੁਤ ਪਿਆਰੇ ਜੇ, ਡਿਮਾਂਡ ਬਹੁਤ ਜ਼ਿਆਦਾ ਸੀ ਇਹਨਾਂ ਦੀ ਤੇ ਦੁਬਾਰੇ ਆ ਗਏ ਜੇ ਰਿਪੀਟ ਦੇ ਉੱਤੇ। ਸਕਰੀਨਸ਼ਾਟ ਲਈ ਜਾਇਓ ਤੇ WhatsApp ਜਿਹੜਾ ਆ ਉਹ ਕੀ ਇਹਨੂੰ ਆਂਹਦੇ ਹੁੰਦੇ ਆ, ਭੇਜੀ ਜਾਇਓ ਲੈ ਕੇ। ਨੰਬਰ ਮੇਰਾ ਤੁਹਾਡੇ ਸਾਰਿਆਂ ਕੋਲ ਹੈਗਾ ਆ, ਨਹੀਂ ਤਾਂ ਮੈਂ ਰਿਪੀਟ ਵੀ ਕਰ ਦੂੰਗਾ ਤੇ ਸਕਰੀਨ ਦੇ ਉੱਪਰ ਵੀ ਮੇਰਾ ਨੰਬਰ ਜਿਹੜਾ ਜੇ ਉਹ ਚੱਲਦਾ ਹੋਊਗਾ। ਤੇ ਪ੍ਰਿੰਟ ਤੁਹਾਨੂੰ ਮੈਂ ਦਿਖਾਉਣਾ ਆ, ਪਹਿਲਾ ਪ੍ਰਿੰਟ ਚੈੱਕ ਕਰੋ। ਆ ਲਓ ਜੀ।
ਅੱਜ ਪਹਿਲਾ ਪ੍ਰਿੰਟ
ਬਹੁਤ ਹੀ ਪਿਆਰਾ ਪ੍ਰਿੰਟ ਜੇ, ਵਾਈਟ ਦੇ ਨਾਲ ਮਜੈਂਟਾ।
ਇਹ ਲਾਈਟ ਨਾਲ ਡਾਰਕ ਦਾ ਜਿਹੜਾ ਕੰਬੀਨੇਸ਼ਨ ਹੈ ਨਾ, ਬਹੁਤ ਸੋਹਣਾ।
ਬਹੁਤ ਹੀ ਸੋਹਣਾ ਜੇ। ਤੇ ਇਹ ਕਾਟਨ ਦੇ ਉਹ ਸੂਟ ਨੇ ਜਿਹੜੇ ਤੁਸੀਂ ਪ੍ਰਿੰਟ ਡਿਜ਼ਾਈਨ ਜਿੱਦਾਂ ਮਰਜ਼ੀ ਕਰਾ ਸਕਦੇ ਜੇ, ਜਿੱਦਾਂ ਮਰਜ਼ੀ ਡਿਜ਼ਾਈਨ ਕਰਾ ਲਿਓ ਇਹਨਾਂ ਨੂੰ ਟੇਲਰ ਕੋਲੋਂ, ਨਹੀਂ ਤੇ ਕਵਲ ਤੁਹਾਨੂੰ ਕਰਕੇ ਦੇ ਦੂਗੀ। ਕਵਲ, ਆਪਣਾ ਸੂਟ ਦਿਖਾ, ਪ੍ਰਿੰਟ ਜਿਹੜਾ ਡਿਜ਼ਾਈਨ ਕੀਤਾ ਏ। ਆਹ ਵੇਖੋ।
ਇਦਾਂ।
ਆ ਇਦਾਂ ਲੈਸਾਂ ਲੂਸਾਂ ਲਾ ਕੇ ਪੂਰਾ ਟੌਪ ਦਾ ਬਣਾ ਦਿੰਦੇ ਜਿੱਦਾਂ ਮਰਜ਼ੀ। ਆ ਨੈਕ ਵੀ ਬਹੁਤ ਸੋਹਣੀ ਬਣਾਈ ਹੈ ਤੇ ਆਪਾਂ ਤੁਹਾਨੂੰ ਸੂਟ ਜਿਹੜੇ ਬਹੁਤ ਸੋਹਣੇ ਤਿਆਰ ਵੀ ਕਰਵਾ ਦਾਂਗੇ। ਤੇ ਦਿਖਾਓ ਬਈ।
ਇਹ ਸਿੰਪਲ ਸੂਟ ਜਿਹੜੇ ਹੁੰਦੇ ਨਾ, ਬਣ ਕੇ ਬਹੁਤ ਸੋਹਣੀ ਲੁੱਕ ਦਿੰਦੇ ਆ।
ਹਾਂਜੀ, ਸਿੰਪਲ ਐਂਡ ਸੋਬਰ।
ਇਹ
ਭਾਜੀ, ਆ ਲਿਆਓ, ਦੇ ਦਿਓ।
ਠੀਕ, ਭਾਜੀ ਕਹਿੰਦੇ ਚੁੱਕੋ ਤੇ ਫਿਰ ਅਗਲਾ।
ਅੱਛਾ ਅੱਛਾ, ਮੈਂ ਵੇਖਣ ਡਿਆ, ਮੈਂ ਕਿਹਾ ਭਾਜੀ ਸੂਟ ਨਹੀਂ ਰੱਖਣ ਡਏ ਉੱਪਰ। ਲਓ ਜੀ।
ਬਹੁਤ ਸੋਹਣਾ।
ਅਗਲਾ ਪ੍ਰਿੰਟ ਜਿਹੜਾ ਜੇ ਬਹੁਤ ਪਿਆਰਾ ਜੇ।
ਇਹਦੇ ਚੈਨਲ ਤੇ ਨਾ ਇਹ ਦਰਖਤ ਬਣਿਆ ਹੁੰਦਾ ਤੇ ਉੱਤੇ ਨਾ ਫੁੱਲ ਲੱਗੇ ਸਾਰੇ, ਟਾਹਣੀਆਂ ਜਾਣ ਡੀਆਂ।
ਹਾਂ, ਇਹ ਕਾਟਨ ਦੇ ਸੂਟ ਜੇ, ਦੋ ਹੀ ਇਹਦੇ ਵਿੱਚ ਕੱਟ ਆਉਣੀਆਂ ਜੇ, 5 ਮੀਟਰ ਦੀ ਤੇ ਜਾਂ 3.5 ਮੀਟਰ ਵੱਡੇ ਪਰ ਦੀ।
ਬਹੁਤ ਸੋਹਣਾ ਪ੍ਰਿੰਟ।
ਜਿਹੜੀ 3.5 ਮੀਟਰ ਵੱਡੇ ਪਰ ਆ, ਉਹ ਵੀ 5 ਮੀਟਰ ਦੇ ਕਰੀਬ ਹੀ ਹੁੰਦੀ ਜੇ।
ਸੂਟ ਬਣ ਜਾਂਦਾ, ਫਰੋਕ ਬਣ ਜਾਂਦੀ।
ਜੋ ਮਰਜ਼ੀ ਬਣਾਓ ਇਹਨਾਂ ਦੇ, ਕੋਟ ਸੈੱਟ, ਫਰੋਕ, ਡਰੈਸਾਂ, ਗਾਊਨ, ਜੋ ਮਰਜ਼ੀ। ਲਿਆਓ ਜੀ, ਆਹ ਲਓ ਜੀ, ਅਗਲਾ ਪ੍ਰਿੰਟ ਵੀ ਚੈੱਕ ਕਰ ਲਓ।
ਬੜੇ ਸੋਹਣੇ, ਸੱਚੀ ਮੁੱਚੀ ਬੜੇ ਸੋਹਣੇ।
ਪ੍ਰਿੰਟ ਕਵਲ ਨੇ ਵੀ ਨਹੀਂ ਵੇਖੇ ਹੋਣੇ, ਵੇਖਣ ਡਈ ਸਾਰੇ ਖੋਲ੍ਹ ਕੇ।
ਬਹੁਤ ਸੋਹਣੇ ਪ੍ਰਿੰਟ।
ਪ੍ਰਿੰਟ ਚੈੱਕ ਕਰੀਓ ਬਸ ਤੁਸੀਂ। ਇਹ ਪ੍ਰਿੰਟ ਜਿਹੜੇ ਜੇ, ਇਹ ਮੈਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਵੀਡੀਓ ਪੋਸਟ ਕਰਨੀ ਪੈਣੀ ਹੈ, ਲਾਈਵ 'ਚ ਹੀ ਮੈਨੂੰ ਲੱਗਦਾ ਬੁੱਕ ਹੋ ਜਾਣੇ ਆ। ਚੈੱਕ ਕਰ ਲਓ, ਜੇ ਲਾਈਵ 'ਚ ਕਰਨੇ ਹੋਣਗੇ ਤਾਂ ਪੇਮੈਂਟ ਕਰੀ ਜਾਇਓ, ਸਕਰੀਨਸ਼ਾਟ ਭੇਜੀ ਜਾਇਓ। ਦੂਜਾ ਫੜ ਲਾ ਨਜ਼ਰ।
ਮੈਂ ਫੜ ਲਾਂ?
ਫੜ ਲਾ, ਫੜ ਲਾ। ਫੜ ਲਾ, ਖੋਲ੍ਹੀ ਜਾ, ਕੋਈ ਹੱਥ ਉੱਤੇ ਖੋਲ੍ਹ ਲਾ, ਕੋਈ ਗੱਲ ਨਹੀਂ।
ਇਹ ਮੈਂ ਇਦਾਂ ਵੀ ਦਿਖਾ ਸਕਦਾ?
ਇਦਾਂ ਵੀ ਦਿਖਾ ਦੇ।
ਹਨਾ, ਆ ਦੇ।
ਆ ਲਓ ਜੀ, ਆ ਆ ਗਿਆ ਪ੍ਰਿੰਟ ਅਗਲਾ, ਚੈੱਕ ਕਰ ਲਓ।
ਵੀ ਲਾਈਟ ਪ੍ਰਿੰਟ ਹੈ, ਪਰ ਬਹੁਤ ਸੋਹਣਾ।
ਥੋੜਾ ਜਿਹਾ ਇੱਧਰ ਨੂੰ ਹੋ ਜਾਏ, ਕੈਮਰੇ 'ਚ ਨਹੀਂ ਆਉਂਦਾ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਆ ਲਓ ਜੀ।
5 ਮੀਟਰ ਦੀ ਜੀ ਸਾਰੀ।
ਇਹ ਸਾਰੀਆਂ ਦੀ ਕੱਟ ਜਿਹੜੀ 5 ਮੀਟਰ ਆ ਤੇ ਰੇਟ ਜਿਹੜਾ ਹੈਗਾ ਜੇ ਇਹਦਾ ਹੈਗਾ ਜੇ 475 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਅੱਗੇ ਆਇਆ ਬਲੈਕ ਨਾਲ ਆਫ ਵਾਈਟ ਤੇ ਗ੍ਰੇ।
ਹਾਂਜੀ, ਆ ਲਓ ਜੀ, ਆ ਕੰਬੀਨੇਸ਼ਨ ਕੰਟਰਾਸਟ ਚੈੱਕ ਕਰੋ ਇਹਨਾਂ ਦੇ।
ਜਿਹਦਾ ਮਜੈਂਟਾ ਦਾ ਹੀ, ਇਹਦੇ ਵਿੱਚ ਬਲੈਕ ਦਾ ਵਾ।
ਬਲੈਕ ਦਾ। ਤੇ ਇੱਕ ਚੀਜ਼ ਮੈਂ ਹੋਰ ਮਾੜੀ ਜਿਹੀ ਕਲੀਅਰ ਕਰਦਾ ਆਪਣੇ ਕਸਟਮਰ, ਜਿੰਨੇ ਮੇਰੇ ਭੈਣ ਭਰਾ ਨੇ, ਅਸੀਂ ਜਿਹੜੇ ਸੂਟ ਦਿੰਦੇ ਆ ਨਾ, ਆਪਾਂ ਸ਼ਿਪਿੰਗ ਦੇ ਪੈਸੇ ਵਿੱਚੇ ਲਾ ਕੇ ਫੇਰ ਆਪਾਂ 450 ਦਾ ਤੁਹਾਨੂੰ ਜਾਂ 475 ਦਾ ਸੂਟ ਦਿੰਦੇ ਆ। ਜੇ ਕਿਸੇ ਨੇ ਸ਼ਾਪ ਤੋਂ ਲੈਣਾ ਹੋਵੇ ਤੇ ਆਪਾਂ ਜਿਹੜੀ ਸ਼ਿਪਿੰਗ ਲੱਗਦੀ ਆ, ਉਹ ਲੈਸ ਕਰ ਦਈਦੀ ਆ ਕਸਟਮਰ ਨੂੰ।
ਹਾਂਜੀ।
ਤੇ ਦੂਜੀ ਗੱਲ ਇਹ ਆ ਕਿ ਜੇ ਮੰਨ ਲਓ ਵੀ ਆਪਾਂ ਇਹਦਾ ਹੋਰ ਰੇਟ ਘਟਾ ਕੇ ਤੇ ਫਿਰ ਸ਼ਿਪਿੰਗ ਐਕਸਟਰਾ ਕਹਿ ਦਈਏ, ਤੇ ਫਿਰ ਵੀ ਸਾਨੂੰ ਉਸ ਚੀਜ਼ ਦਾ ਮਜ਼ਾ ਨਹੀਂ ਆਉਂਦਾ, ਕਿਉਂਕਿ ਆਪਾਂ ਇੱਕ ਦੋ ਵੀਡੀਓ ਪੋਸਟ ਪਾਈਆਂ ਕੀਤੀਆਂ ਆ ਜਿਹਦੇ ਵਿੱਚ ਸ਼ਿਪਿੰਗ ਐਕਸਟਰਾ ਹੈਗੀ, ਤੇ ਉਸ ਚੀਜ਼ ਦਾ ਫਿਰ ਕਸਟਮਰ ਵਿਚਾਰੇ ਸਾਨੂੰ ਬਾਰ-ਬਾਰ ਕਨਫਿਊਜ਼ਨ ਰਹਿ ਜਾਂਦੀ ਆ, ਇਹਦੀ ਸ਼ਿਪਿੰਗ ਕਿੰਨੀ ਭਾਜੀ, ਫਲਾਣੇ ਸ਼ਹਿਰ ਦੀ ਸ਼ਿਪਿੰਗ ਕਿੰਨੀ ਹੈ ਜੀ, ਦੂਜੇ ਸ਼ਹਿਰ ਦੀ ਕਿੰਨੀ ਹੈ ਜੀ। ਇਹ ਕਰਕੇ ਆਪਾਂ ਤੁਹਾਨੂੰ 475 ਚ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇਣ ਡਏ ਆ। ਤੁਸੀਂ ਕਿਤੇ ਵੀ ਮੰਗਵਾ ਸਕਦੇ ਜੇ ਸਾਡੇ ਕੋਲ।
ਤੇ ਟੋਕਨ ਵਾਲਾ ਕੰਮ ਚੱਲਣ ਡਿਆ ਨਾ ਜੀ।
ਟੋਕਨ ਵਾਲਾ, ਹਾਂ ਸੱਚ, ਉਹ ਆਪਾਂ ਅੱਜ ਵੀਡੀਓ 'ਚ ਦੱਸਿਆ ਹੀ ਨਹੀਂ ਗਿਆ, ਉਹਦਾ ਖਿਆਲ ਨਹੀਂ ਰਿਹਾ।
ਅੱਛਾ, ਤਾਂ ਭੁੱਲ ਗਿਆ।
ਹਾਂਜੀ, ਇਹ ਸੂਟ ਤੁਸੀਂ ਨਾ ਆਰਡਰ ਕਰੋਗੇ ਨਾ ਸਾਡੇ ਕੋਲੋਂ, ਜਿੱਦਾਂ ਹੀ ਤੁਸੀਂ ਆਰਡਰ ਕਰਦੇ ਜੇ ਤੇ ਇਹਦੀ ਪੇਮੈਂਟ ਕਰਕੇ ਤੇ ਆਪਣਾ ਐਡਰੈਸ ਭੇਜ ਦਿਓ। ਐਡਰੈਸ ਭੇਜੋਗੇ ਜਦੋਂ ਤੇ ਉਦੋਂ ਨਾਲ ਹੀ ਵੀਡੀਓ ਸ਼ੇਅਰ ਕਰਕੇ 5 ਤੋਂ 10 ਜਣਿਆਂ ਨੂੰ, 15-20 ਜਣਿਆਂ ਨੂੰ ਨਾਲ ਹੀ ਸਕਰੀਨਸ਼ਾਟ ਭੇਜ ਦਿਓ ਵੀਡੀਓ ਦੇ। ਫਿਰ ਆਪਾਂ ਤੁਹਾਨੂੰ ਉਹਦੇ ਪਾਰਸਲ ਦੇ ਵਿੱਚ ਇੱਕ ਕੂਪਨ ਭੇਜਾਂਗੇ, ਉਹਨੂੰ ਸਾਂਭ ਕੇ ਰੱਖਿਓ। ਉਹ ਕੂਪਨ ਦੇ ਉੱਤੇ ਲਾਈਵ ਦੇ ਵਿੱਚ ਕੱਢਾਂਗੇ ਸੂਟ ਤੁਹਾਨੂੰ ਜਿਹੜੇ ਆਪਾਂ ਦਵਾਂਗੇ ਫ੍ਰੀ ਗਿਫਟ।
ਹਾਂਜੀ।
ਤੇ ਆ ਜਾਓ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਘੈਂਟ ਘੈਂਟ ਸੂਟ। ਆ ਲਓ ਜੀ, ਕਲਰ ਵੇਖੋ ਜੀ, ਪ੍ਰਿੰਟ ਵੇਖੋ ਜੀ।
ਬਹੁਤ ਸੋਹਣੇ ਪ੍ਰਿੰਟ ਹੈ।
ਇੱਕ ਵਾਰ ਦੇਖੋ, ਹਜ਼ਾਰ ਵਾਰ ਦੇਖੋ ਤੇ ਬਾਰ-ਬਾਰ ਦੇਖੋ।
ਹਜ਼ਾਰ ਵਾਰ ਦੇਖੋ। ਹਾਂਜੀ, 5 ਮੀਟਰ ਦਾ ਸੂਟ।
ਇੱਕ ਹੋਰ ਚੀਜ਼ ਆ, ਕੋਸ਼ਿਸ਼ ਕਰੀਦੀ ਆ ਵੀ ਰਿਪੀਟ ਮਿਲ ਜਾਣ, ਪਰ ਮਿਲਦੇ ਨਹੀਂ ਜੇ, ਕੀ ਕਰੀਏ, ਸਾਡੀ ਵੀ ਮਜਬੂਰੀ ਬਣ ਜਾਂਦੀ ਆ। ਕਸਟਮਰ ਨਾਰਾਜ਼ ਕਰਨ ਨੂੰ ਜੀ ਨਹੀਂ ਕਰਦਾ।
ਕਿੱਡਾ ਸੋਹਣਾ ਪ੍ਰਿੰਟ
ਜਿੱਦਾਂ ਜਦੋਂ ਕਸਟਮਰ ਨਾਰਾਜ਼ ਹੋ ਜਾਂਦੇ, ਕਹਿ ਦਿੰਦੇ ਲੈ ਤੁਸੀਂ ਹੁਣੇ ਤੇ ਵੀਡੀਓ ਪਾਈ ਸੀ, ਤੁਸੀਂ ਹੁਣ ਸਾਨੂੰ ਜਵਾਬ ਦੇ ਦਿੱਤਾ, ਔਖਾ ਹੋ ਜਾਂਦਾ ਕੰਮ। ਦੂਜੀ ਗੱਲ ਸੱਚ ਬੇਨਤੀ ਇਹ ਜੇ ਕਿ ਜਿਹੜੇ ਕਸਟਮਰ ਹੁਣ ਪੁੱਛਣ ਡਏ ਆ ਨਾ, ਉਹ ਪਲੀਜ਼ ਹੁਣ ਹੀ ਪੇਮੈਂਟ ਕਰਕੇ ਤੇ ਬੁੱਕ ਕਰ ਲਿਆ ਕਰੋ। ਜਦੋਂ ਲੇਟ ਪੇਮੈਂਟ ਕਰ ਦਿੰਦੇ ਜੇ ਨਾ, ਫਿਰ ਸਾਡੇ ਲਈ ਵੀ ਔਖਾ ਹੋ ਜਾਂਦਾ ਵੀ ਹੁਣ ਕਿੱਦਾਂ ਅਰੇਂਜ ਕਰੀਏ ਇਹਨੂੰ। ਆ ਲਓ ਜੀ, ਪ੍ਰਿੰਟ ਬਹੁਤ ਹੀ ਪਿਆਰੇ ਜੇ, ਬਹੁਤ ਹੀ ਸੋਹਣੇ ਜੇ, ਕੱਪੜੇ ਦੀ ਕੁਆਲਿਟੀ ਵੀ ਬੜੀ ਜ਼ਬਰਦਸਤ ਜੇ। ਆਹ ਪ੍ਰਿੰਟ ਚੈੱਕ ਕਰੋ ਜੀ ਇਹਦੇ।
ਆ ਉਹ ਚੀਜ਼ ਹੈ ਜਿਹਨੂੰ ਧੋਤਿਆਂ ਵੀ ਕੁਛ ਨਹੀਂ ਹੋਊਗਾ।
ਹਾਂ, ਇਹ ਆਹ ਜਿਹੜੇ ਵੀ ਸੂਟ ਕਸਟਮਰ ਦੁਕਾਨ ਤੇ ਰਹਿੰਦੇ ਨਹੀਂ, ਬਚਦੇ ਨਹੀਂ ਦੁਕਾਨ ਜੋਗੇ।
ਦੁਕਾਨ ਦਾ ਕੋਈ ਵੀ ਜਿੱਦਾਂ ਹੀ ਇਹ ਲਾਈਵ 'ਚ ਬੁੱਕ ਹੋ ਗਏ।
ਸਾਰੇ ਲਾਈਵ 'ਚ ਹੀ ਬੁੱਕ ਹੋਏ ਆ ਜਿੰਨੇ ਵੀ ਆਏ ਆ, ਤੇ ਜਿੰਨਾ ਕੋ ਗਏ ਆ ਬਾਰ-ਬਾਰ ਰਿਪੀਟ ਕਰਨ ਡਏ, ਭਾਜੀ ਦੁਬਾਰੇ ਲੈ ਕੇ ਆਇਓ, ਦੁਬਾਰੇ ਲੈ ਕੇ ਆਇਓ। ਸੋ ਆ ਗਏ ਨੇ ਪ੍ਰਿੰਟ, ਚੈੱਕ ਕਰ ਲਓ।
ਬਹੁਤ ਸੋਹਣਾ ਪ੍ਰਿੰਟ ਹੈ, ਲਾਈਟ ਵੀ ਨੇ, ਡਾਰਕ ਵੀ ਨੇ।
ਹਾਂਜੀ, ਇਧਰੋਂ ਮੈਨੂੰ ਮੈਸੇਜ ਵੱਜਣੇ ਸ਼ੁਰੂ ਹੋ ਗਏ WhatsApp ਦੇ ਉੱਤੇ,
ਬੁੱਕ ਹੋ ਗਏ।
ਸਕਰੀਨਸ਼ਾਟ ਆਉਣੇ ਸ਼ੁਰੂ ਹੋ ਗਏ ਜੇ, ਤੇ ਤੁਸੀਂ ਵੀ ਲੇਟ ਨਾ ਹੋਇਓ, ਛੇਤੀ ਛੇਤੀ ਕਰ ਲਓ।
ਬਾਅਦ 'ਚ ਬਚਣੇ ਨਹੀਂ ਜੇ, ਫਿਰ ਆਖਣਾ ਲੈ ਮੈਨੂੰ ਸੂਟ ਪਸੰਦ ਆਇਆ ਤੇ ਹੁਣ ਹੈ ਹੀ ਨਹੀਂ।
ਹਾਂਜੀ, ਕਈ ਕਸਟਮਰ ਅਜੇ ਜਿਹੜੇ ਵਿਚਾਰੇ ਨਵੇਂ ਨਵੇਂ ਜੁੜਨ ਡਏ ਨਾ, ਉਹਨਾਂ ਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਆ, ਉਹ ਵਿਚਾਰੇ ਝੱਕਦੇ ਝੱਕਦੇ ਬੁੱਕ ਕਰਦੇ ਆ ਵੀ ਕਿਤੇ ਸਾਡੇ ਨਾਲ ਫਰਾਡ ਨਾ ਹੋ ਜੇ ਜਾਂ ਕਿਤੇ ਕੋਈ ਫੇਕ ਤਾਂ ਨਹੀਂਗਾ।
ਬਹੁਤ ਸੋਹਣੇ। ਹਾਂ।
ਤੇ ਅਸੀਂ ਇਹ ਬੇਨਤੀ ਕਰਦੇ ਆ ਕਿ ਤੁਸੀਂ ਸਾਡੇ ਤੇ ਅੱਖਾਂ ਬੰਦ ਕਰਕੇ ਟਰਸਟ ਕਰ ਸਕਦੇ ਜੇ।
ਆਹ ਪ੍ਰਿੰਟ ਵੇਖੋ ਜੀ, ਕਰੋ ਚੈੱਕ। ਇਹੋ ਜਿਹੇ ਪ੍ਰਿੰਟ ਤੁਹਾਨੂੰ ਕਿਤੋਂ ਲੱਭਣੇ ਕਿਤੇ?
ਆਪਣੇ ਸਾਡੇ ਕੋਲ ਹੀ ਆਉਣੇ ਬਸ।
ਸਾਡੇ ਕੋਲੋਂ ਹੀ ਆਉਣੇ ਬਸ। ਨਹੀਂ ਜੀ, ਮਾਨ ਨਹੀਂ, ਬਾਬੇ ਤੋਂ ਡਰ ਕੇ ਕਹਿੰਦੇ ਆ।
ਵਾਹਿਗੁਰੂ ਵਾਹਿਗੁਰੂ ਕਰੋ, ਡਰ ਲੱਗਦਾ।
ਹਾਂ, ਬਾਬੇ ਕੋਲੋਂ ਡਰ ਕੇ ਕਹਿੰਦੇ ਆ ਕਿ ਪ੍ਰਿੰਟ ਤੁਹਾਨੂੰ ਆਪਾਂ ਸੋਹਣੇ ਸੋਹਣੇ ਦੇਣੇ ਆ।
ਹਾਂਜੀ,
ਵੇਖੋ ਡਿਜ਼ਾਈਨ ਚੈੱਕ ਕਰੋ, ਆਹ ਪ੍ਰਿੰਟ ਵੇਖੋ, ਆਹ ਪ੍ਰਿੰਟ ਵੇਖੋ, ਇੱਧਰ ਸਰਦਾਰ ਹੋਣਾਂ ਦੇ ਹੱਥ 'ਚ ਵੇਖੋ, ਔਰ
ਆਹ ਪ੍ਰਿੰਟ ਵੇਖੋ, ਜਿੰਨੇ ਮਰਜ਼ੀ ਪ੍ਰਿੰਟ ਵੇਖੋ, ਸਾਰੇ ਬੜੇ ਸੋਹਣੇ ਆ।
ਵੱਖੋ ਵੱਖ ਹੀ ਹੈ ਸਰ।
ਸਾਰੇ ਪ੍ਰਿੰਟ ਜਿਹੜੇ ਐਂਡ ਕਰਾਈ ਅੱਜ। ਦਿਖਾ ਦਿਓ, ਦਿਖਾ ਦਿਓ। ਆਹ ਰਹਿੰਦਾ ਅਜੇ ਨਹੀਂ, ਅਜੇ ਇਹ ਤਾਂ ਮੈਂ ਆਪਣੇ ਹੱਥ ਵਾਲੇ ਵਿਖਾਈ ਗਿਆ।
ਵਿਖਾ।
ਅੱਛਾ,
ਆਹ ਲਓ ਜੀ, ਇਹਨਾਂ ਦੇ ਤੁਸੀਂ ਕੋਟ ਸੈੱਟ, ਡਰੈਸ, ਗਾਊਨ ਜੋ ਮਰਜ਼ੀ ਬਣਾ ਲਓ, ਬੜੇ ਆਰਾਮ ਦੇ ਨਾਲ ਬਣਦੇ ਜੇ।
ਜੋ ਮਰਜ਼ੀ ਬਣਾਓ।
ਆਹ ਲਓ ਜੀ, ਆਹ ਵੀ ਕਲਰ ਵੇਖੋ ਕਿੱਡਾ ਪਿਆਰਾ ਜੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਨੈਕਸਟ ਡਿਜ਼ਾਈਨ ਇਹਦੇ ਵਿੱਚ।
ਲਾਸਟ
ਹਾਂਜੀ, ਆਹ ਚੈੱਕ ਕਰਿਓ, ਪਹਿਲਾ ਸੂਟ, ਪਹਿਲਾ ਪ੍ਰਿੰਟ। ਇਹਦਾ ਰੇਟ ਹੈਗਾ ਜੇ 650 ਰੁਪਈਏ, ਆਲ ਓਵਰ ਸੂਟ ਜੇ। ਇਹ ਵੱਡੇ ਬਾਰ 'ਚ ਹੈ ਨਾ, ਵੱਡੇ ਬਾਰ ਦੀ ਕੱਟ ਜੇ, 3.5 ਮੀਟਰ ਦੀ ਬਿਨਾਂ ਦੁਪੱਟੇ ਤੋਂ।
ਵੱਡੇ ਬਾਅਦ
ਰੇਟ ਹੈਗਾ ਜੇ ਇਹਦਾ 650 ਰੁਪਈਏ। ਏਕੇ ਟੈਕਸ ਬ੍ਰਾਂਡ ਦੇ ਵਿੱਚ ਜਿਹੜਾ ਕੱਪੜਾ ਆ, ਉਹਦੇ ਨਾਲ ਦੀ ਸੇਮ ਡਿਟੋ ਕਾਪੀ ਜੇ। ਕਾਪੀ ਕਾਹਦੀ ਵੀ ਸੇਮ ਹੀ ਕੱਪੜਾ ਆ ਕਿ ਬਸ ਇਹਦੇ ਉੱਤੇ, ਇਹਦੇ ਕਿਨਾਰਿਆਂ ਤੇ ਸਿਰਫ ਬ੍ਰਾਂਡ ਹੀ ਨਹੀਂ ਜੇ ਹੈਗਾ। ਜੇ ਇੱਥੇ ਇਹਦੇ ਉੱਤੇ ਬ੍ਰਾਂਡ ਦਾ ਟੈਗ ਲੱਗਾ ਹੋਵੇ ਨਾ, ਤੇ ਇਹੀ ਸੂਟ ਜਿਹੜਾ 1000,
ਬ੍ਰਾਂਡ ਦੀ ਲਿਖਿਆ ਬਸ, ਬਾਕੀ ਸਭ ਕੁਝ
ਇਹੋ 1000, 900, 2000 ਦੇ ਲਾਗੇ ਜਾ ਕੇ ਪਹੁੰਚ ਜਾਂਦਾ ਨਾਲ ਇਹਨੂੰ ਡਿਜ਼ਾਈਨ।
ਇਹਦੇ ਉੱਤੇ ਖੋਲੀ ਜੀ ਆਪਾਂ ਬਾਈ ਸਟਾਈਲ ਦੀ ਵੀਡੀਓ ਬਣਾਵਾਂਗੇ ਨਾ।
ਹਾਂ, ਬਾਅਦ ਚ ਵੀਡੀਓ। ਹਾਂ,
ਖੋਲ ਦੇ ਦਿੱਤੇ ਬਸ।
ਇੱਦਾਂ ਖੋਲਦੇ ਤੇ ਉੱਤੇ ਖੋਲੀ ਜਾਂਦੇ। ਆਹ ਲਓ ਜੀ, ਅੱਗੇ ਤੁਸੀਂ ਪ੍ਰਿੰਟ ਚੈੱਕ ਕਰੀ ਜਾਇਓ।
ਡਿਜ਼ਾਈਨ ਵੇਖੋ।
ਬਹੁਤ ਸੋਹਣੇ,
ਇਹਨਾਂ ਦਾ ਰੇਟ ਜਿਹੜਾ ਹੈਗਾ ਜੇ, ਉਹ ਹੈਗਾ ਜੇ 650 ਰੁਪਈਏ। ਕਲਰ ਵੇਖਿਓ, ਡਿਜ਼ਾਈਨ ਵੇਖਿਓ, ਬਹੁਤ ਜ਼ਿਆਦਾ ਕਮਾਲ ਦੇ ਨੇ। ਆਹ ਲਓ ਜੀ, ਚੈੱਕ ਕਰੋ ਜਰੀਗਾ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਭੇਜੀ ਜਾਣੇ ਬਸ। ਘੈਂਟ ਘੈਂਟ ਡਿਜ਼ਾਈਨ ਤੇ ਘੈਂਟ ਘੈਂਟ ਸੂਟ ਆਪਾਂ ਤੁਹਾਨੂੰ ਦਿਖਾਈ ਜਾਣੇ।
ਬਹੁਤ ਸੋਹਣੇ,
ਲਓ, ਕਲਰ ਵੇਖੋ ਜੀ।
ਆਹ ਲਓ ਜੀ, ਕਲਰ ਚੈੱਕ ਕਰੋ ਜਰੀਗਾ। ਸਾਰੇ ਜਿਹੜੇ ਜੇ ਟੌਪ ਦੇ ਇਹ ਜਿਹੜੇ ਸੂਟ ਆਉਣਗੇ ਜੇ, ਇਹ ਆਉਣਗੇ ਜੇ ਤੁਹਾਡੇ ਸਿਰਫ 650 ਰੁਪਈਆਂ ਦੇ ਵਿੱਚ। ਆਹ ਲਓ ਜੀ, ਇਹ ਵੀ ਪ੍ਰਿੰਟ ਵੇਖੋ ਕਿੱਡਾ ਪਿਆਰਾ ਜੀ।
ਬਹੁਤ ਸੋਹਣਾ ਪ੍ਰਿੰਟ ਹੈ। ਆਹ ਪ੍ਰਿੰਟ ਬੜੇ ਚੱਲਣ ਦੇ ਅੱਜ ਕੱਲ੍ਹ।
ਆਹ ਵੀ ਲਓ ਜੀ, ਬਸ ਤੁਸੀਂ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਤੇ ਬੁੱਕ ਕਰੀ ਜਾਣੇ ਬਸ। ਸੂਟ ਤੁਹਾਡੇ, ਪੇਮੈਂਟ ਸਾਡੀ।
ਹਰਦੀ ਦੇ ਸਾਰੇ ਸਵਾ ਕੇ ਪਾ ਲਈਏ।
ਹੈਂ?
ਸਾਰੇ ਜੀ ਸਵਾ ਕੇ ਪਾ ਲਈਏ।
ਸਾਰਿਆਂ ਦਾ ਜੀ ਤੇ ਇਦਾਂ ਹੀ ਕਰਦਾ, ਹੁਣ ਕੀ ਕਰੇ ਹੁਣ।
ਹੋਰ
ਆ ਲਓ ਜੀ, ਆ ਵੀ ਕਰੋ ਚੈੱਕ ਯਾਰੀ।
ਜਿਹੜਾ ਖੋਲਦਾ ਹੈ ਨਾ, ਉਹਦਾ ਧਿਆਨ ਹੋ ਜਾਂਦਾ,
ਦੂਜੇ ਵੱਲ ਹਟ ਜਾਂਦਾ।
ਦੂਜੇ ਦਾ ਹਟ ਜਾਂਦਾ।
ਕਲਰ ਹੀ ਇੰਨੇ ਸੋਹਣੇ ਆ ਵੀ ਮਤਲਬ ਤੁਸੀਂ ਪਿਛਲੇ ਤੁਹਾਨੂੰ ਇਹ ਜਿਹੜਾ ਹੁਣ ਆਹ ਕਲਰ ਵੇਖ ਲਿਆ ਨਾ, ਤੁਹਾਨੂੰ ਪਿਛਲੇ ਚੇਤਾ ਭੁੱਲ ਜਾਣਾ ਵੀ ਪਿਛਲੇ ਕਲਰ ਕਿਹੜੇ ਨੇ।
ਕਿਹੜਾ ਵੇਖ, ਹਾਂ।
ਇਦਾਂ ਦੇ ਕਲਰ ਨੇ, ਇਦਾਂ ਦੇ ਮਤਲਬ ਖਿੱਚਣ ਵਾਲੇ ਸੂਟ ਆ, ਤੁਹਾਨੂੰ ਆਪਣੇ ਵੱਲੋਂ ਖਿੱਚਦੇ ਆ। ਕਿ ਇਹ ਤੋਂ ਪਿਛਲੇ ਦੋ ਤਿੰਨ ਸੂਟ ਜਿਹੜੇ ਵੇਖੇ, ਤੁਹਾਨੂੰ ਉਹ ਕਲਰ ਚੇਤਾ ਭੁੱਲ ਗਏ ਨੇ ਵੀ ਕਿਹੜੇ ਸੀਗੇ।
ਕਿਹੜੇ ਸੀ? ਆਹ ਕਲਰ ਵੀ ਸੋਹਣਾ।
ਇੱਕ ਤੋਂ ਇੱਕ ਅੱਤ ਪੀਸ ਜੀ।
ਘੈਂਟ।
ਘੈਂਟ ਸੂਟ ਜੇ, ਰੇਟ ਹੈਗਾ ਜੇ ਸਿਰਫ ਇਹਨਾਂ ਦਾ 650 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਬਿਨਾਂ ਦੁਪੱਟੇ ਤੋਂ ਸੂਟ ਜੇ, ਪੂਰੀ ਟੌਪ ਕਲਾਸ ਕੁਆਲਿਟੀ ਦੇ ਨਾਲ, ਪੂਰੇ ਫੁੱਲ ਪਿਓਰ ਦੇ ਸੂਟ ਜੇ, ਪਿਓਰ ਕਾਟਨ ਦੇ। ਚੈੱਕ ਕਰਾਈ ਆ ਵਿੰਦਰ ਸਿੰਘ ਜਰੀ ਕਰਨਾ। ਆ ਲਓ ਜੀ, ਆ ਵੀ ਚੈੱਕ ਕਰੋ, ਪ੍ਰਿੰਟ ਵੇਖੋ ਕਿੰਨਾ ਪਿਆਰਾ ਜੇ ਇਹਦਾ।
ਬਹੁਤ ਸੋਹਣੇ ਪ੍ਰਿੰਟ ਆ।
ਦੁਪੱਟਿਆਂ ਤੋਂ ਬਿਨਾਂ ਜੇ, ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 650 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਆ ਵੀ ਪ੍ਰਿੰਟ ਵੇਖੋ ਕਿੰਨਾ ਪਿਆਰਾ ਹੈ। ਇਹਨਾਂ ਦੇ ਜੋ ਮਰਜ਼ੀ ਸੂਟ, ਗਾਊਨ, ਡਰੈਸ, ਜੋ ਮਰਜ਼ੀ।
ਆ ਵੀਰ ਜੀ, ਆ ਕਮਲ ਦੇ ਫੁੱਲਾਂ ਵਰਗਾ ਉਹ ਡਿਜ਼ਾਈਨ।
ਹੂੰ।
ਆਹ ਹੋ ਗਿਆ।
ਗੁਲਾਬ ਆ।
ਗੁਲਾਬ ਦੇ, ਹਾਂ।
ਹੋ ਗਿਆ।
ਆਪਣੇ ਕਹੀ ਜਾਨੀ ਕਮਲ ਦੇ ਫੁੱਲ।
ਬਹੁਤ ਸੋਹਣੇ ਸੂਟ ਆ।
ਤੇ ਇਹ ਹੀ ਜੇ ਸਾਡੇ ਕੋਲ ਸਾਰੇ ਸੂਟ ਜਿਹੜੇ ਅੱਜ ਤੁਹਾਨੂੰ ਆਪਾਂ ਦਿਖਾਏ ਆ, ਗਰਮੀਆਂ ਦੇ ਕਾਟਨ ਦੇ ਸੂਟ ਬਿਨਾਂ ਦੁਪੱਟਿਆਂ ਤੋਂ। ਤੇ ਇਦਾਂ ਦੀ ਹੋਰ ਕਲੈਕਸ਼ਨ ਤੇ ਹੋਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਕਮੈਂਟ ਮੈਸੇਜ ਕਰਕੇ ਜਰੂਰ ਦੱਸਿਆ ਕਰੋ ਵੀ ਕਿੱਦਾਂ ਦੇ ਲੱਗਦੇ ਆ ਸਾਡੀ ਵੈਰਾਈਟੀ ਕਲੈਕਸ਼ਨ ਜਿਹੜੀ ਆ, ਉਹਨੂੰ ਪਿਆਰ ਦਿਆ ਕਰੋ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ, ਅਗਲੇ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।